ਨਾਭਾ ਸਦਰ ਪੁਲਿਸ ਨੂੰ ਉਦੋਂ ਸਫਲਤਾ ਹਾਸਲ ਹੋਈ ਜਦੋਂ ਨਾਕਾਬੰਦੀ ਦੇ ਦੌਰਾਨ ਲਖਬੀਰ ਸਿੰਘ ਉਰਫ ਲੱਖਾ ਵਾਸੀ ਪਿੰਡ ਲੁਬਾਣਾ ਕਰਮੂ ਨੂੰ ਬਿਨਾਂ ਨੰਬਰ ਮੋਟਰਸਾਈਕਲ ਸਮੇਤ ਰੋਕਿਆ ਗਿਆ ਤੇ ਜਦੋਂ ਡੂੰਘਾਈ ਦੇ ਨਾਲ ਪੁੱਛਗਿੱਛ ਕੀਤੀ ਗਈ ਤਾਂ ਲਖਬੀਰ ਸਿੰਘ ਦੇ ਕੋਲੋਂ ਨੌ ਚੋਰੀ ਕੀਤੇ ਮੋਟਰਸਾਈਕਲ ਬਰਾਮਦ ਕੀਤੇ ਗਏ। ਪੁਲਿਸ ਦੇ ਵੱਲੋਂ ਆਰੋਪੀ ਨੌਜਵਾਨ ਦਾ ਰਿਮਾਂਡ ਹਾਸਲ ਕਰ ਖੁਲਾਸੇ ਹੋਣ ਦੀ ਆਸ ਹੈ। ਗ੍ਰਿਫਤਾਰ ਕੀਤੇ ਨੌਜਵਾਨ ਤੇ ਪਹਿਲਾਂ ਵੀ ਛੇ ਮੁਕੱਦਮੇ ਦਰਜ ਹਨ, ਜਿਨ੍ਹਾਂ ਵਿੱਚੋਂ ਇੱਕ ਲੜਾਈ ਝਗੜੇ ਦਾ ਤੇ ਪੰਜ ਚੋਰੀ ਦੇ ਮਾਮਲੇ ਦਰਜ ਹਨ।
ਸ਼ਰਮਾ ਜੀ ਆਈ ਪੀ ਐਸ ਸਾਹਿਬ, ਸਾਡੇ ਐਸ ਪੀ ਡੀ ਸਾਹਿਬ, ਡੀ ਐਸ ਪੀ ਸਾਹਿਬ ਅਤੇ ਸਾਡੇ ਸਰਕਾਰ ਦੀ ਜੋ ਮੁਹਿੰਮ ਆ, ਉਹਦੇ ਤਹਿਤ ਅਸੀਂ ਜਿਹੜੇ ਮਾੜੇ ਅਨਸਰ ਨੇ ਉਹਨਾਂ ਦਾ ਅਸੀਂ ਲਗਾਤਾਰ ਉਹਨਾਂ ਨੂੰ ਗ੍ਰਿਫਤਾਰੀ ਕਰ ਰਹੇ ਹਾਂ ਉਹਨਾਂ ਦੀ। ਅਤੇ ਇੱਕ ਇਸੇ ਮੁਹਿੰਮ ਦੌਰਾਨ ਸਾਡਾ ਨਾਕਾਬੰਦੀ ਕੀਤੀ ਹੋਈ ਸੀ ਸਾਡੇ ਇੰਚਾਰਜ ਰੋਹਟੀ ਪੁਲਿਸ ਜਸਵਿੰਦਰ ਸਿੰਘ ਜੀ ਨੇ, ਅਤੇ ਇਹ ਨਾਕੇ ਦੌਰਾਨ ਸਾਨੂੰ ਇੱਕ ਲਖਵੀਰ ਸਿੰਘ ਉਰਫ ਲੱਖਾ ਪੁੱਤਰ ਪਾਲਾ ਸਿੰਘ ਨਾਂ ਦਾ, ਇਹ ਲੁਬਾਣਾ ਕਰਮੂ ਦਾ ਰਹਿਣ ਵਾਲਾ ਲੜਕਾ, ਇਹ ਸਾਨੂੰ ਨਾਕੇ 'ਤੇ ਉੱਥੇ ਮਿਲਿਆ ਇਹ, ਅਤੇ ਇਹਦੇ ਕੋਲੋਂ ਅਸੀਂ ਦੌਰਾਨੇ ਪੁੱਛਗਿੱਛ ਇਹਦੇ ਤੋਂ ਸਾਨੂੰ ਛੇ ਮੋਟਰਸਾਈਕਲ ਅਤੇ ਤਿੰਨ ਸਕੂਟਰੀਆਂ ਬਰਾਮਦ ਹੋਈਆਂ। ਜਿਹੜੇ ਮੋਟਰਸਾਈਕਲ ਨੇ ਉਹ ਉਹਨਾਂ ਦੇ ਵਿੱਚੋਂ ਪੰਜ ਕਾਲੇ ਰੰਗ ਦੇ ਨੇ, ਇੱਕ ਸਿਲਵਰ ਕਲਰ ਦਾ। ਜਿਹੜੀਆਂ ਤਿੰਨ ਸਕੂਟਰੀਆਂ ਨੇ ਇਹ 'ਚੋਂ ਦੋ ਐਕਟੀਵਾ ਅਤੇ ਇੱਕ ਜੁਪੀਟਰ, ਇਹ ਸਾਨੂੰ ਬਰਾਮਦ ਹੋਏ ਨੇ। ਅਤੇ ਇਸ ਦਾ ਰਿਕਾਰਡ ਵੀ ਚੈੱਕ ਕੀਤਾ ਗਿਆ, ਇਸ 'ਤੇ ਪੁਰਾਣੇ ਲਗਭਗ ਛੇ ਮੁਕੱਦਮੇ ਦਰਜ ਨੇ, ਜਿਨ੍ਹਾਂ 'ਚੋਂ ਇੱਕ ਲੜਾਈ ਝਗੜੇ ਦਾ ਅਤੇ ਪੰਜ ਇਹਦੇ ਚੋਰੀ ਦੇ ਮੁਕੱਦਮੇ ਦਰਜ ਨੇ।
ਸਾਥੀ ਕੋਈ ਪਤਾ ਲੱਗੇ?
ਹਾਂਜੀ, ਇਹਨੂੰ ਅਸੀਂ ਅਰੈਸਟ ਕੀਤਾ, ਹੁਣ ਇਹਦਾ ਰਿਮਾਂਡ ਲਵਾਂਗੇ ਅਸੀਂ, ਜੁਡੀਸ਼ ਪੁਲਿਸ ਰਿਮਾਂਡ ਲਵਾਂਗੇ ਅਤੇ ਉਹਦੇ ਡਿਊਰਿੰਗ ਇਨਵੈਸਟੀਗੇਸ਼ਨ ਅਤੇ ਜਿਹੜਾ ਵੀ ਇਹ ਇਹਦੇ ਇਹਦੇ ਨਾਲ ਇਨਵੋਲਵ ਨੇ ਬੰਦੇ, ਅਤੇ ਉਹਨਾਂ ਦਾ ਪਤਾ ਕਰਕੇ ਉਹਨਾਂ ਨੂੰ ਨੋਮੀਨੇਟ ਕੀਤਾ ਜਾਊਗਾ।
ਜਿਹੜੀ ਸਾਹਮਣੇ ਆਈ ਹੈ?
ਇਹਨਾਂ ਨੇ ਨਾ ਜੀ ਬੰਦੇ ਇਹ ਦੋਸ਼ੀ ਨੇ, ਇਹਦੇ ਜਿਹੜੇ ਨੰਬਰ ਨੇ ਉਹ ਫਿਲਹਾਲ ਉਹਨਾਂ ਦੇ ਨੰਬਰ ਪਲੇਟਾਂ ਨਹੀਂ ਹੈਗੀਆਂ ਬਾਈਕ ਦੀਆਂ। ਅਸੀਂ ਇੰਜਨ ਨੰਬਰ 'ਤੇ ਚਾਸੀ ਨੰਬਰ ਅਸੀਂ ਕਰ ਲਏ, ਅਸੀਂ ਤੁਹਾਡੇ ਨਾਲ ਸ਼ੇਅਰ ਵੀ ਕਰਾਂਗੇ ਇਹ, ਅਤੇ ਅਸੀਂ ਇਹਨਾਂ ਦਾ ਮਾਲਕੀ ਕਢਾ ਕੇ ਅਤੇ ਉਹ ਸਾਰਾ ਵੈਰੀਫਾਈ ਕਰਾਂਗੇ ਕਿੱਥੋਂ ਕਿੱਥੋਂ ਹੋਏ।
ਚੋਰੀ ਕਰਦੇ?
ਇਹ ਫਿਲਹਾਲ ਦੀ ਜੋ ਜਿੰਨੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਹੋਈ ਆ, ਫਿਲਹਾਲ ਇਹ ਪੰਜਾਬ ਦੇ ਨੇੜੇ ਤੇੜੇ ਦੇ ਏਰੀਏ, ਤੁਸੀਂ ਪਟਿਆਲਾ ਜ਼ਿਲ੍ਹੇ ਦੇ ਜਿਵੇਂ ਭਵਾਨੀਗੜ੍ਹ ਲਾ ਲਓ, ਨਾਭਾ ਹੋ ਗਿਆ, ਪਟਿਆਲਾ ਹੋ ਗਿਆ, ਇੱਧਰੋਂ ਭਾਦਸੋਂ ਹੋ ਗਿਆ, ਅਤੇ ਉਹ ਨੇੜੇ ਨੇੜੇ ਪਿੰਡਾਂ ਦੇ ਏਰੀਏ ਦੇ ਵਿੱਚੋਂ ਇਹ ਚੋਰੀ ਕਰਦਾ ਬਾਈਕ ਅਤੇ ਸਕੂਟਰੀਆਂ। ਇਹ ਸਿੰਪਲੀ ਜੀ ਇਹਨਾਂ ਕੋਲ ਜਿੰਨੀ ਕੁ ਇਨਵੈਸਟੀਗੇਸ਼ਨ ਫਿਲਹਾਲ ਦੀ ਘੜੀ ਹੋਈ ਆ, ਇਹ ਸਿੰਪਲ ਇਹਨਾਂ ਕੋਲ ਚਾਬੀਆਂ ਦਾ ਛੱਲਾ ਟਾਈਪ ਹੁੰਦਾ ਅਤੇ ਉਹ ਸਿੰਪਲੀ ਸਪਲੈਂਡਰ ਮੋਟਰਸਾਈਕਲ 'ਤੇ ਇਹ ਲਾਉਂਦੇ ਨੇ ਮੋਸਟਲੀ, ਲੱਗ ਜਾਂਦਾ ਅਤੇ ਉੱਥੋਂ ਇਹ ਬਾਈਕ, ਜਿਵੇਂ ਕੋਈ ਬੰਦਾ ਲਾ ਲਓ ਪਾਰਕ ਦੇ ਵਿੱਚ ਕੋਈ ਸ਼ੋਪ 'ਚ ਗਿਆ ਹੋਇਆ, ਬਾਹਰ ਬਾਈਕ ਲੱਗਿਆ ਹੁੰਦਾ, ਉੱਥੋਂ ਇਹ ਲਾ ਕੇ ਅਤੇ ਚਾਬੀ ਉਹ ਨਿਕਲ ਜਾਂਦੇ ਨੇ।
ਕੀ ਕਹਿਣਾ ਚਾਹੁੰਦੇ ਹੋ?
ਪੁਲਿਸ ਜੀ ਪੂਰਾ ਮੁਸਤੈਦੀ ਨਾਲ ਤੈਨਾਤ ਆ। ਤੁਸੀਂ ਦੇਖੋਗੇ ਸਾਡਾ ਨਾਕਾ ਵੀ ਡੇਲੀ ਵਾਂਗੂ ਈਵਨਿੰਗ ਦੇ ਵਿੱਚ ਲੱਗਦਾ, ਬਿਨਾਂ ਜਿਹੜੇ ਵਿਦਆਊਟ ਨੰਬਰ ਨੇ ਉਹਨਾਂ ਦੇ ਚਲਾਨ ਵੀ ਕੀਤੇ ਜਾਂਦੇ ਨੇ।
ਸਾਡੀਆਂ ਰੇਡ ਪਾਰਟੀਆਂ ਵੀ ਬਣੀਆਂ ਹੋਈਆਂ ਨੇ। ਅਸੀਂ ਜਿਵੇਂ ਪਿੰਡਾਂ ਦੇ ਵਿੱਚ ਜਿੱਥੇ ਵੀ ਕੋਈ ਵੀ ਸਾਨੂੰ ਕੋਈ ਸੁਣਨ ਨੂੰ ਮਿਲਦਾ ਵੀ ਮਾੜੇ ਅਨਸਰ ਨੇ ਇੱਥੇ, ਉੱਥੇ ਸਾਡੇ ਵੱਲੋਂ ਗਸ਼ਤ ਵੀ ਕੀਤੀ ਜਾਂਦੀ ਹੈ, ਨਾਕਾਬੰਦੀ ਵੀ ਕੀਤੀ ਜਾਂਦੀ ਹੈ। ਪੁਲਿਸ ਪੂਰੀ ਤਰ੍ਹਾਂ ਤੈਨਾਤ ਆ। ਨਾਈਟ ਡੋਮੀਨੇਸ਼ਨ ਵੀ ਸੀਨੀਅਰ ਅਫਸਰਾਂ ਦੇ ਹੁਕਮ ਦੇ ਨਾਲ ਅਸੀਂ ਵਧਾਈ ਹੋਈ ਹੈ ਪੂਰੀ। ਤੁਸੀਂ ਦੇਖੋਗੇ ਸਾਡਾ ਡੇਲੀ ਈਵਨਿੰਗ 'ਚ ਨਾਕਾ ਵੀ ਲੱਗਿਆ ਹੁੰਦਾ। ਪੁਲਿਸ ਪੂਰੀ ਮੁਸਤੈਦੀ ਨਾਲ ਤੈਨਾਤ ਆ। ਅਸੀਂ ਵੱਧ ਤੋਂ ਵੱਧ ਜੀ ਲੋਕਾਂ ਨੂੰ ਇਹੀ ਕਹਾਂਗੇ ਬੇਨਤੀ ਵੀ ਸਾਡਾ ਵੱਧ ਤੋਂ ਵੱਧ ਸਾਥ ਦਿਓ। ਯੁੱਧ ਨਸ਼ਿਆਂ ਵਿਰੁੱਧ ਸੈਕਿੰਡ ਇਹਦਾ ਜਿਹੜਾ ਵਰਜ਼ਨ ਆ ਉਹ ਸ਼ੁਰੂ ਹੋ ਗਿਆ। ਜਿਹੜੀ ਵੀ ਡੀ ਸੀ ਨੇ, ਵਿਲੇਜ ਡਿਫੈਂਸ ਕਮੇਟੀਆਂ ਬਣੀਆਂ ਹੋਈਆਂ ਨੇ, ਉਹਨਾਂ ਨੂੰ ਅਸੀਂ ਉਹਨਾਂ ਦਾ ਸਾਡੇ ਨਾਲ ਹੈਗੇ ਨੇ। ਬਾਕੀ ਪਿੰਡ ਵਾਸੀਆਂ ਦਾ ਅਸੀਂ ਸਹਿਯੋਗ ਮੰਗਦੇ ਹਾਂ, ਕਿਉਂਕਿ ਜਿਹੜੀ ਇਹ ਲਹਿਰ ਆ ਇਹਦੇ ਵਿੱਚ ਪਿੰਡ ਵਾਸੀਆਂ ਦਾ ਸਾਨੂੰ ਸਾਥ ਹੋਣਾ ਬਹੁਤ ਜ਼ਰੂਰੀ ਆ। ਉਹਦੇ ਨਾਲ ਹੀ ਅਸੀਂ ਵੱਧ ਤੋਂ ਵੱਧ ਜਿਹੜੇ ਨਸ਼ਾ ਜਾਂ ਕਰਨ ਵਾਲੇ ਨੇ, ਜਿਹੜੇ ਇਸ ਬਿਮਾਰੀ ਨਾਲ ਜੂਝ ਰਹੇ ਨੇ ਜਾਂ ਜਿਹੜੇ ਵੇਚਣ ਵਾਲੇ, ਉਹਨਾਂ 'ਤੇ ਅਸੀਂ ਨੱਥ ਪਾ ਸਕਾਂਗੇ।